ਰਹੀ ਹੈ। ਆਏ ਦਿਨ ਕਿਸੇ ਨਵੀਂ ਸੀਟ ਤੋਂ ਕਿਸੇ ਨਵੇਂ ਦਾਅਵੇਦਾਰ ਦਾ ਨਾਮ ਸਾਹਮਣੇ ਆ ਜਾਂਦਾ ਹੈ, ਕਿਸੇ ਨਵੀਂ ਸੀਟ ਤੋਂ ਵੱਡੇ ਚਿਹਰੇ ਦਾ ਨਾਮ ਸਾਹਮਣੇ ਆ ਜਾਂਦਾ ਹੈ। ਹੁਣ ਜ਼ਿਕਰ ਲੁਧਿਆਣਾ ਦਾ ਹੋ ਰਿਹਾ ਹੈ। ਲੁਧਿਆਣਾ ਲੋਕਸਭਾ ਸੀਟ ਨੂੰ ਲੈ ਕੇ ਕਾਂਗਰਸ ਇੱਕ ਵੱਡੀ ਪਲੈਨਿੰਗ ਕਰ ਰਹੀ ਹੈ ਔਰ ਕਾਂਗਰਸ ਕਿਸੇ ਵੱਡੇ ਚਿਹਰੇ ਤੇ ਦਾਅ ਲਾਉਣ ਦੀ ਤਿਆਰੀ 'ਚ ਹੈ। ਦਰਅਸਲ ravneet bittu ਦੇ ਬੀਜੇਪੀ 'ਚ ਜਾਣ ਤੋਂ ਕਾਂਗਰਸ ਹਾਈ ਕਮਾਨ ਬੇਹੱਦ ਖਫਾ ਹੈ ਔਰ ਉਹਨਾਂ ਦੀ ਕੋਸ਼ਿਸ਼ ਹੈ ਕਿ ਬਿੱਟੂ ਨੂੰ ਕਿਸੇ ਵੀ ਤਰੀਕੇ ਜਿੱਤਣ ਨਾ ਦਿੱਤਾ ਜਾਵੇ ਔਰ ਬਿੱਟੂ ਦੇ ਸਾਹਮਣੇ ਪਾਰਟੀ ਦਾ ਕੋਈ ਵੱਡਾ ਚਿਹਰਾ ਉਤਾਰਿਆ ਜਾਵੇ। ਔਰ ਇਸ ਵੇਲੇ ਪੰਜਾਬ ਕਾਂਗਰਸ ਦੇ ਮੌਜੂਦਾ ਪ੍ਰਧਾਨ raja warring ਨੂੰ ਲੁਧਿਆਣਾ ਤੋਂ ਚੋਣ ਮੈਦਾਨ 'ਚ ਉਤਾਰਨ ਦੀਆਂ ਚਰਚਾਵਾਂ ਕਾਂਗਰਸ ਦੇ ਅੰਦਰ ਤੇਜ਼ ਹੋ ਗਈਆਂ ਨੇ। ਲੁਧਿਆਣਾ ਤੋਂ ravneet bittu ਬੀਜੇਪੀ ਦੇ ਉਮੀਦਵਾਰ ਬਣ ਚੁੱਕੇ ਨੇ। ਦੋ ਵਾਰ ਲੁਧਿਆਣਾ ਤੋਂ ਲਗਾਤਾਰ ਐਮਪੀ ਕਾਂਗਰਸ ਦੀ ਟਿਕਟ ਤੇ ਜਿੱਤੇ, ਪਰ ਇਸ ਵਾਰੀ ਬੀਜੇਪੀ 'ਚ ਸ਼ਾਮਿਲ ਹੋ ਗਏ ਤੇ ਕਾਂਗਰਸ ਤੇ ਨਿਸ਼ਾਨੇ ਵੀ ਸਿੱਧੇ ਜਾ ਰਹੇ ਨੇ। ਪਰ ਹੁਣ ਲੁਧਿਆਣਾ ਤੋਂ ਬਿੱਟੂ ਦੇ ਸਾਹਮਣੇ ਕਾਂਗਰਸ ਪਾਰਟੀ ਜਿਹੜੀ ਆ ਉਹ ਤਿਆਰੀ ਕਰ ਰਹੀ ਹੈ ਕਿ ਵੱਡੇ ਚਿਹਰੇ ਨੂੰ, ਔਰ ਵੱਡੇ ਚਿਹਰੇ 'ਚ ਨਾਮ ਰਾਜੇ ਵੜਿੰਗ ਦਾ ਸਾਹਮਣੇ ਆ ਰਿਹਾ ਹੈ। Raja warring ਮੌਜੂਦਾ ਸਮੇਂ 'ਚ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ। ਹਾਲਾਂਕਿ ਬਠਿੰਡਾ ਸੀਟ ਤੋਂ ਉਹਨਾਂ ਦੇ ਪਰਿਵਾਰ ਦੇ ਦਾਅਵੇਦਾਰੀ ਸੀ, ਪਰ ਬਠਿੰਡਾ ਸੀਟ ਨਹੀਂ ਦਿੱਤੀ ਗਈ, ਤਾਂ ਹੁਣ ਲੁਧਿਆਣਾ ਸੀਟ ਤੋਂ raja warring ਦੇ ਨਾਮ ਦੀ ਚਰਚਾ ਹੈ। ਪੰਕਜ ਕਪਾਈ ਮੇਰੇ ਸਹਿਯੋਗੀ ਜੁੜੇ ਨੇ ਹੋਰ ਗੱਲਬਾਤ ਦੇ ਲਈ। ਪੰਕਜ, ਆਮ ਤੌਰ ਤੇ ਵੈਸੇ ਅਸੀਂ ਦੇਖਿਆ ਹੈ, ਬੜਾ ਲੰਬਾ ਚੌੜਾ ਤਜਰਬਾ ਹੈ ਕਿ ਕਾਂਗਰਸ ਦੇ ਵਿੱਚ ਟਿਕਟਾਂ ਨੂੰ ਲੈ ਕੇ ਹਮੇਸ਼ਾ ਹੀ ਇਸ ਤਰੀਕੇ ਦੀ ਕਸ਼ਮਕਸ਼ ਚੱਲਦੀ ਹੈ। ਬੇਸ਼ੱਕ ਜਿਸ ਵੇਲੇ ਇਲੈਕਸ਼ਨ ਹੋਵੇ ਉਸ ਵੇਲੇ ਲੱਗਦਾ ਹੋਵੇ ਕਿ ਕਾਂਗਰਸ ਇੰਨਾ ਦੇਰੀ ਕਿਉਂ ਕਰ ਰਹੀ ਹੈ, ਪਰ ਇਹ ਕਾਂਗਰਸ ਦਾ ਇਤਿਹਾਸ ਹੈ। ਜਿੰਨੇ ਮਰਜ਼ੀ ਪੁਰਾਣੇ ਇਲੈਕਸ਼ਨ ਚੱਕ ਕੇ ਦੇਖ ਲਓ, ਆਖਿਰ ਤੇ ਜਾ ਕੇ ਕਈ ਵਾਰ ਤੇ ਕਾਂਗਰਸ ਵੱਲੋਂ ਜਿੱਦੇ ਆਖਰੀ ਦਿਨ ਹੁੰਦਾ ਹੈ ਨੋਮੀਨੇਸ਼ਨ ਦਾ, ਉਸ ਦਿਨ ਉਮੀਦਵਾਰ ਐਲਾਨਿਆ ਜਾਂਦਾ ਹੈ। ਸੋ ਇਹ ਕਾਂਗਰਸ ਦਾ ਕਲਚਰ ਹੈ। ਪਰ ਜਿਸ ਤਰੀਕੇ ਨਾਲ ਤਾਣੀ ਪੰਜਾਬ ਨੂੰ ਲੈ ਕੇ ਉਲਝਦੀ ਜਾ ਰਹੀ ਹੈ, ਜਿਸ ਤਰੀਕੇ ਨਾਲ ਲੀਡਰ ਇੱਕ ਪਾਰਟੀ ਛੱਡ ਕੇ ਕਾਂਗਰਸ ਦੇ ਦੂਜੀ ਪਾਰਟੀ ਜਾ ਰਹੇ ਨੇ ਤੇ ਉਧਰੋਂ ਟਿਕਟਾਂ ਵੀ ਮਿਲ ਰਹੀਆਂ ਨੇ, ਸੋ ਇਹ ਚੀਜ਼ ਇਸ ਵੇਲੇ ਕਾਂਗਰਸ ਲਈ ਜ਼ਿਆਦਾ ਵੱਡੇ ਚਿੰਤਨ ਦਾ ਵਿਸ਼ਾ ਬਣ ਚੁੱਕੀ ਹੈ। ਕਹਿ ਸਕਦੇ ਹਾਂ ਲੁਧਿਆਣਾ ਸੀਟ ਨੂੰ ਲੈ ਕੇ ਜਿਸ ਤਰੀਕੇ ਨਾਲ ਚਿੰਤਨ ਮੰਥਨ ਚੱਲ ਰਿਹਾ।
ਦੇਖੋ ਵਿਜੇ, 2 ਦਿਨ ਪਹਿਲਾਂ ਸੀਈਸੀ ਦੀ ਬੈਠਕ ਜਿਹੜੀ ਹੈ ਉਹ ਹੁੰਦੀ ਹੈ, ਰਾਹੁਲ ਗਾਂਧੀ ਤੋਂ ਲੈ ਕੇ ਤਮਾਮ ਲੀਡਰਸ਼ਿਪ ਉਸ ਦੇ ਵਿੱਚ ਮੌਜੂਦ ਹੁੰਦੀ ਹੈ ਔਰ ਉਸ ਦੇ ਵਿੱਚ ਸੀਟਾਂ ਨੂੰ ਲੈ ਕੇ, ਚਾਹੇ ਅਨੰਦਪੁਰ ਸਾਹਿਬ ਹੋਵੇ, ਚਾਹੇ ਲੁਧਿਆਣਾ ਹੋਵੇ, ਚਾਹੇ ਖਡੂਰ ਸਾਹਿਬ ਹੋਵੇ, ਉਸ ਨੂੰ ਲੈ ਕੇ ਚਰਚਾ ਹੁੰਦੀ ਹੈ। ਔਰ ਉੱਥੇ ਇਹ ਕਿਹਾ ਜਾਂਦਾ ਹੈ ਕਿ ਇਸ ਵੇਲੇ ਰਵਨੀਤ ਸਿੰਘ ਬਿੱਟੂ ਨੂੰ ਹਰਾਣਾ ਕਾਂਗਰਸ ਦੇ ਲਈ ਇੱਕ ਅਹਿਮ ਚੁਣੌਤੀ ਤੇ ਇੱਕ ਇਹ ਕਹੀਏ ਕਿ ਨੱਕ ਦਾ ਸਵਾਲ ਹੈ। ਤਾਂ ਇਸ ਵਜ੍ਹਾ ਕਰਕੇ ਇੱਥੇ ਟਿਕਟ ਕਿਹਨੂੰ ਦਿੱਤੀ ਜਾਵੇ ਤਾਂ ਕਿ ਰਵਨੀਤ ਸਿੰਘ ਬਿੱਟੂ ਨੂੰ ਹਰਾਇਆ ਜਾਵੇ।
ਹੂੰ
ਤਾਂ ਉਸ ਮੀਟਿੰਗ ਦੇ ਵਿੱਚ ਜਦੋਂ ਆਵਾਜ਼ ਉੱਠਦੀ ਹੈ ਤਾਂ ਇੱਕ ਆਵਾਜ਼ ਇਹ ਉੱਠਦੀ ਹੈ ਕਿ ਕਿਉਂ ਨਾ ਪ੍ਰਧਾਨ ਨੂੰ, ਜਿਹੜੇ ਜਰਨੈਲ ਨੇ ਕਾਂਗਰਸ ਦੇ ਪੰਜਾਬ ਦੇ, ਉਹਨਾਂ ਨੂੰ ਹੀ ਜਿਹੜਾ ਮੈਦਾਨ ਦੇ ਵਿੱਚ ਉਤਾਰ ਦਿੱਤਾ ਜਾਵੇ ਤਾਂ ਕਿ ਇੱਕ ਫਸਵੀਂ ਟੱਕਰ ਹੋਵੇ ਔਰ ਸਭ ਤੋਂ ਇਹ ਕਹੀਏ ਕਿ ਜੇਕਰ ਰਾਜਾ ਵੜਿੰਗ ਮੈਦਾਨ ਦੇ ਵਿੱਚ ਲੁਧਿਆਣੇ 'ਚ ਉਤਰ ਜਾਂਦੇ ਨੇ ਤਾਂ ਸਭ ਤੋਂ ਹੋਟ ਸੀਟ ਹੋ ਜਾਏਗੀ।
ਹੂੰ ਹੂੰ
ਸਭ ਤੋਂ ਜ਼ਿਆਦਾ ਚਰਚਾ ਜਿਹੜੀ ਉਹ ਲੁਧਿਆਣਾ ਸੀਟ ਦੇ ਵਿੱਚ ਹੋ ਜਾਏਗੀ, ਰਵਨੀਤ ਸਿੰਘ ਬਿੱਟੂ ਵਰਸਸ ਰਾਜਾ ਵੜਿੰਗ। ਔਰ ਉਸ ਵਜ੍ਹਾ ਕਰਕੇ ਜਦੋਂ ਰਾਜਾ ਵੜਿੰਗ ਦਾ ਨਾਮ ਸਾਹਮਣੇ ਆਉਂਦਾ ਵਾ ਤਾਂ ਫਿਰ ਜਿਹੜੀ ਸਾਰੀ ਗੱਲਬਾਤ ਹੈ ਉਹ ਹਾਈ ਕਮਾਂਡ ਦੇ ਉੱਪਰ ਰੱਖ ਦਿੱਤੀ ਜਾਂਦੀ ਕਿ ਰਾਜਾ ਵੜਿੰਗ ਕਹਿੰਦੇ ਨੇ ਕਿ ਜੋ ਵੀ ਫੈਸਲਾ।
ਜੀ ਪੰਕਜ ਤੁਹਾਨੂੰ ਮੈਂ ਹੋਲਡ ਕਰਾਉਂਗਾ, ਹੋਲਡ ਤੁਸੀਂ ਬਣੇ ਰਹਿਣਾ। ਸਾਡੇ ਨਾਲ ਮਮਤਾ ਆਸ਼ੂ ਜੁੜੇ ਨੇ ਫੋਨ ਲਾਈਨ ਤੇ। ਔਰ ਮਮਤਾ ਜੀ, ਤੁਸੀਂ ਰਾਜਾ ਵੜਿੰਗ ਨੂੰ ਸਿੱਧੀਆਂ ਮੁਬਾਰਕਾਂ ਹੀ ਦੇ ਰਹੇ ਹੋ ਕਿ ਇਹ ਚਰਚਾਵਾਂ ਜਿਹੜੀਆਂ ਨੇ ਇੱਕ ਮੰਨਿਆ ਜਾਵੇ ਕਿ ਪੁਖਤਾ ਨੇ ਕਿ ਰਾਜਾ ਵੜਿੰਗ ਲੁਧਿਆਣਾ ਆ ਰਹੇ ਨੇ?
ਜੋ ਚਰਚਾਵਾਂ ਹੋ ਰਹੀਆਂ ਹੈ, ਮੈਂ ਮੁਬਾਰਕਬਾਦ ਇਸ ਕਰਕੇ ਦੇ ਰਹੀ ਹਾਂ, ਸਾਡੇ ਪਾਰਟੀ ਦੇ ਪ੍ਰਧਾਨ ਹੈ, ਸਾਡੇ ਲੀਡਰ ਹੈਗੇ ਹੈ ਔਰ ਮੇਰੇ ਤਾਂ ਉਹ ਵੱਡੇ ਭਰਾ ਹੈਗੇ ਹੈ। ਜੇ ਉਹ ਲੁਧਿਆਣਾ ਆ ਰਹੇ ਆ, ਹਾਈ ਕਮਾਂਡ ਉਹਨਾਂ ਦੇ ਨਾਮ ਤੇ ਕੋਈ ਮੋਹਰ ਲਗਾਉਂਦੀ ਹੈ ਜਾਂ ਉਹਨਾਂ ਦਾ ਨਾਮ ਕੰਸੀਡਰ ਕਰਦੀ ਹੈਗੀ ਹੈ, ਤੇ ਮੇਰੀ ਇੱਕ ਮੋਰਲ ਰਿਸਪੌਂਸਿਬਿਲਿਟੀ ਵੀ ਹੈਗੀ ਆ ਔਰ ਇੱਕ ਮੈਂ ਕਾਂਗਰਸੀ ਵਰਕਰ ਵੀ ਆ, ਤੇ ਮੈਂ ਉਹਨਾਂ ਦਾ ਪੂਰੇ ਖੁੱਲੇ ਦਿਲ ਨਾਲ welcome ਕਰਦੀ ਹੈਗੀ ਆ। ਸਾਡੀ ਸਾਰੀ ਲੁਧਿਆਣੇ ਦੀ ਟੀਮ ਉਹਨਾਂ ਦੇ ਨਾਲ ਰਲ ਮਿਲ ਕੇ ਇਲੈਕਸ਼ਨ ਲੜੇਗੀ।
ਨਹੀਂ, ਪਰ ਤੁਹਾਡੇ ਕੋਲੇ ਕਿਉਂਕਿ ਵਿਦ ਇਨ ਪਾਰਟੀ ਕਈ ਵਾਰੀ ਨਿੱਜੀ ਜਾਣਕਾਰੀਆਂ ਹੁੰਦੀਆਂ, ਜਾਂ ਤੁਸੀਂ ਵੀ ਜਿੰਨਾ ਕਿ ਸਾਡੇ ਸੋਰਸਸ ਦੱਸਦੇ ਨੇ ਉਸੇ ਤੇ ਹੀ ਉਸੇ ਹਿਸਾਬ ਤੇ ਗੱਲ ਕਰ ਰਹੇ ਹੋ?
ਨਹੀਂ ਜੀ, ਤੁਹਾਡੇ ਹੀ ਸੋਰਸਿਸ ਸੀਗੇ। ਹੁਣੇ ਥੋੜੀ ਦੇਰ ਅੱਧਾ ਘੰਟਾ ਪਹਿਲਾਂ news18 ਵਾਲੇ ਜਿਹੜੇ ਲੋਕਲ ਲੁਧਿਆਣਾ ਚੈਨਲ ਹੈ ਉਹੀ ਇਹ ਗੱਲ ਕਰਕੇ ਗਏ ਹੈ ਕਿ ਅਨਾਉਂਸਮੈਂਟ ਹੋਣ ਵਾਲੀ ਹੈ, ਰਾਜਾ ਜੀ ਆ ਰਹੇ ਆ ਤੇ ਤੁਹਾਡਾ ਕੀ ਵਰਜਨ ਹੈ?
ਜੀ।
ਤੇ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਰਾਜਾ ਵੀਰ ਜੀ ਆਂਦੇ ਹੈਗੇ ਆ ਤਾਂ ਮੋਸਟ welcome ਹੈ ਔਰ ਅਸੀਂ ਸਾਰੀ ਕਾਂਗਰਸ ਪਾਰਟੀ ਉਹਨਾਂ ਦੇ ਨਾਲ ਹੈ।
ਪਰ ਮਮਤਾ ਜੀ, ਤੁਹਾਡੇ ਪਰਿਵਾਰ ਦੇ ਵਿੱਚ ਵੀ ਚਰਚਾ ਚੱਲ ਰਹੀ ਸੀ ਟਿਕਟ ਭਾਰਤ ਭੂਸ਼ਣ ਆਸ਼ੂ ਹੋਰਾਂ ਨੂੰ ਦੇਣ ਦੀ, ਉਹਨਾਂ ਨੂੰ ਵੀ ਦਿੱਤੀ ਜਾ ਸਕਦੀ ਹੈ?
ਨਹੀਂ, ਜੇ ਉਹਨਾਂ ਨੂੰ ਦਿੱਤੀ ਜਾਏਗੀ ਤਾਂ ਅਸੀਂ ਉਹਨਾਂ ਲਈ ਲੜਾਂਗੇ, ਲੇਕਿਨ ਜਿਹੜਾ ਵੀ ਕੈਂਡੀਡੇਟ ਆਂਦਾ ਹੈ, ਆਸ਼ੂ ਜੀ ਦੀ ਸ਼ੁਰੂ ਤੋਂ ਹੀ ਇਹ ਸਟੇਟਮੈਂਟ ਹੈ ਕਿ ਜੋ ਪਾਰਟੀ ਮੈਨੂੰ ਜ਼ਿੰਮੇਵਾਰੀ ਦੇਵੇਗੀ, ਜੇ ਪਾਰਟੀ ਕਹੇਗੀ ਇਲੈਕਸ਼ਨ ਲੜਨਾ ਆ ਤੇ ਆਸ਼ੂ ਜੀ ਇਲੈਕਸ਼ਨ ਲੜਨਗੇ, ਜੇ ਪਾਰਟੀ ਕਹੇਗੀ ਕਿ ਇਹ ਕੈਂਡੀਡੇਟ ਆ ਰਿਹਾ ਹੈ, ਇਹਦੀ ਸਪੋਰਟ ਕਰਨੀ ਹੈ, ਤੇ ਅਸੀਂ ਉਹਨਾਂ ਦੀ ਸਪੋਰਟ ਕਰਾਂਗੇ।
ਹੂੰ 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 ਯਾਨੀ ਅੱਜ ਕੱਲ ਜਿਸ ਤਰੀਕੇ ਦਾ ਕਲਚਰ ਚੱਲ ਰਿਹਾ ਹੈ ਕਿ ਜੇ ਟਿਕਟ ਨਹੀਂ ਮਿਲੀ ਤਾਂ ਲੋਕ ਨਾਰਾਜ਼ ਹੋ ਕੇ ਦੂਜੀਆਂ ਪਾਰਟੀਆਂ ਜਾ ਰਹੇ ਹੈ, ਤੁਸੀਂ ਉਸ ਚੀਜ਼ ਨੂੰ ਬਿਲਕੁਲ ਡਿਨਾਈ ਕਰਦੇ ਹੋ ਕਿ ਜੋ ਵੀ ਆਏਗਾ ਅਸੀਂ ਤਿਆਰ ਹਾਂ।
ਜੀ ਨਾ, ਆਸ਼ੂ ਜੀ ਦੀ ਇਹ ਬਿਲਕੁਲ ਵੀ ਕਦੀ ਵੀ ਤੁਸੀਂ ਕਹਿ ਲਓ ਕਿ ਉਹਨਾਂ ਦੀ ਆਦਤ ਹੀ ਨਹੀਂ ਹੈ।
ਹੂੰ
ਪਾਰਟੀ ਨੇ ਬਹੁਤ ਕੁਝ ਦਿੱਤਾ ਹੈ ਆਸ਼ੂ ਜੀ ਨੂੰ ਔਰ ਅਸੀਂ ਕਾਂਗਰਸੀ ਸੀਗੇ, ਕਾਂਗਰਸੀ ਹਾਂ ਔਰ ਕਾਂਗਰਸੀ ਰਵਾਂਗੇ। ਜਿਹੜਾ ਵੀ ਕੈਂਡੀਡੇਟ ਆਏਗਾ ਔਰ ਉਹ ਅਸੀਂ ਉਹਦੇ ਨਾਲ ਆ। ਕੋਈ ਸੀ ਰਾਜਾ ਵੀਰ ਜੀ ਆਂਦੇ ਆ, ਕੋਈ ਹੋਰ ਆਂਦਾ ਆ, ਮੇਰੀ ਰਾਜਾ ਵੀਰ ਜੀ ਨਾਲ ਨੇੜਤਾ ਆ, ਉਹ ਮੈਨੂੰ ਆਪਣੀ ਭੈਣ ਕਹਿੰਦੇ ਹੈਗੇ ਆ ਤੇ ਮੈਂ ਉਹਨਾਂ ਦਾ ਪਹਿਲਾਂ welcome ਕਰਤਾ।
ਹੂੰ ਠੀਕ ਹੈ, ਠੀਕ ਹੈ, ਸ਼ੁਕਰੀਆ ਮਮਤਾ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ।
Thank you.
ਮਮਤਾ ਆਸ਼ੂ, ਬੜੀ ਕਲੀਅਰ ਗੱਲਬਾਤ ਉਹਨਾਂ ਨੇ ਕੀਤੀ ਹੈ ਕਿ ਜੇ ਰਾਜਾ ਵੜਿੰਗ ਨੂੰ ਟਿਕਟ ਮਿਲਦੀ ਹੈ ਤਾਂ ਅਸੀਂ ਉਹਨਾਂ ਦਾ welcome ਕਰਦੇ ਹਾਂ, ਉਹਨਾਂ ਦਾ ਸਵਾਗਤ ਕਰਦੇ ਹਾਂ। ਹਾਲਾਂਕਿ ਉਹਨਾਂ ਨੇ ਕਿਹਾ ਕਿ ਮੈਨੂੰ news18 ਤੋਂ ਹੀ ਇਹਨਾਂ ਚਰਚਾਵਾਂ ਬਾਰੇ ਪਤਾ ਚੱਲਿਆ। ਰੋਹਿਤ ਗੌੜ ਮੇਰੇ ਸਹਿਯੋਗੀ ਲਾਈਵ ਜੁੜ ਰਹੇ ਨੇ ਲੁਧਿਆਣਾ ਤੋਂ। ਰੋਹਿਤ, ਚਰਚਾਵਾਂ ਬਹੁਤ ਨੇ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਔਰ ਖਾਸ ਕਰਕੇ ਕਾਂਗਰਸ ਦਾ ਤੇ ਕਲਚਰ ਹੈ ਔਰ ਲੰਮੇ ਸਮੇਂ ਤੋਂ ਆਪਾਂ ਦੇਖਦੇ ਹਾਂ, ਕੋਈ ਵੀ ਇਲੈਕਸ਼ਨ ਹੋਵੇ, ਕਾਂਗਰਸ ਦੀਆਂ ਟਿਕਟਾਂ ਦਾ ਇਸੇ ਤਰੀਕੇ ਨਾਲ ਐਂਡ ਤੱਕ ਪੇਚ ਫਸੇ ਰਹਿੰਦੇ ਆ ਔਰ ਇੱਕੋ ਹੀ ਤਰਕ ਕਾਂਗਰਸ ਦਾ ਹੁੰਦਾ ਹੈ ਇਸ ਪੇਚ ਫਸੇ ਨੂੰ ਲੈ ਕੇ ਕਿ ਜਿੱਥੇ ਦਾਅਵੇਦਾਰ ਵੱਧ ਨੇ, ਜਿਹੜੀ ਪਾਰਟੀ ਨੂੰ ਸਪੋਰਟ ਜ਼ਿਆਦਾ ਮਿਲ ਰਹੀ ਹੈ, ਇਸੇ ਕਰਕੇ ਉਹਦੀਆਂ ਟਿਕਟਾਂ ਵੰਨੀ ਜ਼ਿਆਦਾ ਲੋਕ ਭੱਜਦੇ ਆ। ਇਹ ਅਕਸਰ ਕਾਂਗਰਸ ਦੇ ਲੀਡਰ ਜਦੋਂ ਵੀ ਉਹਨਾਂ ਨੂੰ ਸਵਾਲ ਪੁੱਛਾਂਗੇ ਕਿ ਦੇਰੀ ਕਿਉਂ ਹੋ ਰਹੀ ਹੈ ਜਾਂ ਇੰਨਾ ਪੇਚ ਕਿਉਂ ਫਸਿਆ, ਤਾਂ ਇਹੀ ਜਵਾਬ ਹੁੰਦਾ ਹੋ। ਇਹ ਬੜਾ ਸਟੈਂਡਰਡ ਜਿਹਾ ਜਵਾਬ ਹੈ ਬਹੁਤ ਸਾਲਾਂ ਤੋਂ। ਪਰ ਐਕਚੁਅਲ ਦੇ ਵਿੱਚ ਮੈਂ ਲੁਧਿਆਣਾ ਦੀ ਜੇ ਸਥਿਤੀ ਸਮਝਣੀ ਚਾਹਾਂ, ਮਮਤਾ ਆਸ਼ੂ ਤੇ ਕਾਫੀ ਕਲੀਅਰ ਕੱਟ ਕਹਿ ਗਏ ਨੇ ਕਿ ਜੇ ਰਾਜਾ ਵੜਿੰਗ ਆਉਂਦੇ ਨੇ ਤਾਂ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਉਹਨਾਂ ਦੀ ਮਦਦ ਕਰਾਂਗੇ, ਪੂਰੀ ਤਨਦੇਹੀ ਨਾਲ ਚੱਲਾਂਗੇ। ਹਾਲਾਂਕਿ ਕਨਫਰਮੇਸ਼ਨ ਉਹਨਾਂ ਨੇ ਵੀ ਕਿਹਾ ਕਿ ਮੇਰੇ ਕੋਲੇ ਨਹੀਂ ਹੈ, ਮੈਨੂੰ ਤੇ news18 ਤੋਂ ਹੀ ਇਹਨਾਂ ਚਰਚਾਵਾਂ ਬਾਰੇ ਪਤਾ ਲੱਗਿਆ।
ਬਿਲਕੁਲ ਵਿਜੇ, ਇਸ ਚੀਜ਼ ਨੂੰ ਅਸੀਂ ਵੀ ਸਾਫ਼ ਤੌਰ ਤੇ ਸਾਡੇ ਜੇ ਵਿਸ਼ਵਸਨੀय ਸੂਤਰ ਹੈਗੇ ਨੇ, ਸਾਨੂੰ ਉਹਨਾਂ ਤੋਂ ਪਤਾ ਲੱਗਿਆ। ਇੱਥੇ ਤੱਕ ਕਿ ਵਿਸ਼ਵਸਨੀय ਕਿ ਅਸੀਂ ਤੁਹਾਨੂੰ ਸਾਫ਼ ਹੀ ਦੱਸ ਦਿੰਦੇ ਹਾਂ ਕਿ ਇਸ ਤੋਂ ਮਮਤਾ ਆਸ਼ੂ ਦੇ ਨਾਲ ਗੱਲ ਕਰਨ ਤੋਂ ਪਹਿਲਾਂ ਅਸੀਂ ਕੁਝ ਦੇਰ ਪਹਿਲਾਂ ਹੀ ਜਿਹੜੇ ਭਾਰਤ ਭੂਸ਼ਣ ਆਸ਼ੂ ਹੈਗੇ ਨੇ, ਉਹਨਾਂ ਨਾਲ ਅਸੀਂ ਫੋਨ ਦੇ ਉੱਤੇ ਗੱਲ ਕੀਤੀ ਸੀ, ਤਾਂ ਉਹਨਾਂ ਪੱਖੋਂ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਸੀ ਕਿ ਰਾਜਾ ਵੜਿੰਗ ਦੇ ਨਾਮ ਦੀ ਜਿਹੜੀ ਚਰਚਾਵਾਂ ਹੋ ਰਹੀਆਂ, ਉਹ ਕਿੱਥੇ ਤੱਕ ਸਹੀ ਹੈਗੀਆਂ ਨੇ। ਤੇ ਉਹਨਾਂ ਨੇ ਫੋਨ ਦੇ ਉੱਤੇ ਸਾਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਸੀਗਾ ਕਿ ਇਹ ਕਿਤੇ ਨਾ ਕਿਤੇ ਬਿਲਕੁਲ ਤੈਅ ਹੋ ਚੁੱਕਾ ਵਾ ਕਿ ਰਾਜਾ ਵੜਿੰਗ ਨੂੰ ਹੀ ਲੁਧਿਆਣਾ ਸੀਟ ਤੋਂ ਲੜਾਇਆ ਜਾ ਰਿਹਾ ਵਾ। ਤਾਂ ਇਸ ਕਰਕੇ ਇਸ ਚੀਜ਼ ਤੋਂ ਇਹ ਸਾਫ਼ ਚੀਜ਼ ਨਿਕਲਦੇ ਸਾਹਮਣੇ ਆਈ ਸੀ ਔਰ ਇਸੇ ਚੀਜ਼ ਨੂੰ ਲੈ ਕੇ ਹੀ ਅਸੀਂ ਮਮਤਾ ਆਸ਼ੂ ਦਾ ਜਿਹੜਾ ਰਿਐਕਸ਼ਨ ਕਰਨ ਵਾਸਤੇ ਗਏ ਸੀ, ਤਾਂ ਉੱਥੇ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਪਹਿਲਾਂ ਪਹਿਲ ਉਹਨਾਂ ਨੇ ਉਸ ਚੀਜ਼ ਨੂੰ ਲੈ ਕੇ ਵਧਾਈਆਂ ਦਿੱਤੀਆਂ। ਵਧਾਈਆਂ ਦੇਣ ਤੋਂ ਬਾਅਦ ਫਿਰ ਉਹਨਾਂ ਨੇ ਇਸ ਚੀਜ਼ ਨੂੰ ਇਹ ਵੀ ਕਿਹਾ ਕਿ ਜਿਹੜੇ ਰਵਨੀਤ ਸਿੰਘ ਬਿੱਟੂ ਹੈਗੇ ਨੇ, ਉਹ ਸਾਡੀ ਪਾਰਟੀ ਦੇ ਗੱਦਾਰ ਨੇ ਔਰ ਜੇ ਅਗਰ ਉਹ ਸਾਡੀ ਪਾਰਟੀ 'ਚ ਹੁੰਦੇ ਤਾਂ ਅਸੀਂ ਉਹਨਾਂ ਦੀ ਸਪੋਰਟ ਕਰਦੇ, ਤਾਂ ਹੁਣ ਮੈਂ ਆਪਣੇ ਭਰਾ ਰਾਜਾ ਵੜਿੰਗ ਦੀ ਸਪੋਰਟ ਕਰੂੰਗੀ। ਤੇ ਉਸ ਚੀਜ਼ ਨੂੰ ਲੈ ਕੇ ਵੀ ਉਹਨਾਂ ਨੇ ਸਾਫ਼ ਤੌਰ ਤੇ ਕਿਹਾ। ਤੇ ਇੱਥੋਂ ਇੱਕ ਚੀਜ਼ ਤਾਂ ਸਾਫ਼ ਹੁੰਦੀ ਕਲੀਅਰ ਹੋ ਚੁੱਕੀ ਸੀਗੀ ਕਿ ਕਿਤੇ ਨਾ ਕਿਤੇ ਰਾਜਾ ਵੜਿੰਗ ਨੂੰ ਜਿਹੜਾ ਇੱਥੋਂ ਲੁਧਿਆਣਾ ਸੀਟ ਤੋਂ ਡਿਕਲੇਅਰ ਕੀਤਾ ਜਾ ਰਿਹਾ ਵਾ ਔਰ ਇਸ ਚੀਜ਼ ਦੀ ਜਿਹੜੀ ਚਰਚਾ ਹੈਗੀ ਆ, ਉਹ ਚਰਚਾ ਹੀ ਨਹੀਂ, ਇਹ ਜਿਹੜੇ ਅੱਪਰਲੇ ਲੈਵਲ ਤੇ ਜਿਹੜੇ ਲੀਡਰਸ਼ਿਪ ਹੈਗੀ ਆ, ਉਹਨਾਂ ਨੇ ਵੀ ਇਸ ਚੀਜ਼ ਨੂੰ ਮੰਨਿਆ ਵਾ। ਤਾਂ ਇਸ ਕਰਕੇ ਹੀ news18 ਨੇ ਇਸ ਚੀਜ਼ ਦੇ ਉੱਤੇ ਮੋਹਰ ਲਗਾਈ ਹੈ ਔਰ ਕਿਹਾ ਜਾ ਰਿਹਾ ਵਾ ਕਿ ਅੱਜ ਸ਼ਾਮ ਤੱਕ ਇਸ ਚੀਜ਼ ਦਾ ਜਿਹੜਾ ਵਾ ਡਿਕਲੇਅਰ ਵੀ ਹੋ ਜਾਊਗਾ। ਤਾਂ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਕਿ ਇਸ ਸੀਟ ਦੀ ਜਿਹੜੀ ਹੋਟ ਸੀਟ ਨੂੰ ਕਿਉਂ ਹੁਣ ਕਹਿ ਰਹੇ ਆ, ਕਿਉਂਕਿ ਇਸ ਚੀਜ਼ ਦੇ ਉੱਤੇ ਜਿਹੜੇ ਦਾਅਵੇਦਾਰ ਸੀਗੇ ਉਹ ਬਹੁਤ ਜਾਣੇ ਸੀਗੇ। ਖੁਦ ਭਾਰਤ ਭੂਸ਼ਣ ਆਸ਼ੂ ਇਸ ਸੀਟ ਦੇ ਉੱਤੇ ਦਾਅਵੇਦਾਰ ਸੀਗੇ ਔਰ ਗੁਰਕੀਰਤ ਸਿੰਘ ਕੋਟਲੀ ਜਿਹੜੇ ਕਿ ਆਪਣੇ ਰਵਨੀਤ ਸਿੰਘ ਬਿੱਟੂ ਦੇ ਭਰਾ ਹੈਗੇ ਨੇ, ਉਹ ਦਾਅਵੇਦਾਰ ਸੀਗੇ ਤੇ ਉਸ ਦੇ ਨਾਲ ਨਾਲ ਸੰਜੇ ਤਲਵਾਰ ਜਿਹੜੇ ਕਿ ਐਕਸ ਐਮਐਲਏ ਜਿਹੜੇ ਇਸ ਵੇਲੇ ਮੌਜੂਦਾ ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਹੈਗੇ ਨੇ, ਉਹ ਦਾਅਵੇਦਾਰ ਸੀਗੇ।
ਠੀਕ ਹੈ, ਠੀਕ ਹੈ,
ਤੇ ਇਸ ਕਰਕੇ ਇਹ ਸਾਰੇ ਦਾਅਵੇਦਾਰੀਆਂ ਦੇ ਵਿੱਚ ਕਿਤੇ ਨਾ ਕਿਤੇ ਰਾਜਾ ਵੜਿੰਗ ਦਾ ਨਾਮ ਆਣਾ ਆਪਣੇ ਆਪ ਦੇ ਵਿੱਚ ਇੱਕ ਮੋਹਰ ਲਗਾਉਂਦਾ ਵਾ ਜੀ।
ਬਿਲਕੁਲ ਠੀਕ ਹੈ। ਸ਼ੁਕਰੀਆ, ਸ਼ੁਕਰੀਆ ਰੋਹਿਤ, ਧੰਨਵਾਦ ਇਸ ਜਾਣਕਾਰੀ ਦੇ ਲਈ। ਤਾਂ ਇਹ ਕਾਂਗਰਸ ਦਾ ਕਲਚਰ ਹੈ, ਜਿਵੇਂ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ। ਯਾਦ ਹੋਏਗਾ ਲੋਕ ਸਭਾ ਚੋਣਾਂ ਦੇ ਵਿੱਚ ਜਦੋਂ ਅਰੁਣ ਜੇਟਲੀ 2014 ਦੇ ਵਿੱਚ ਇਲੈਕਸ਼ਨ ਲੜਨ ਆਏ ਸੀ ਪੰਜਾਬ, ਤਾਂ ਉਸ ਵੇਲੇ ਵੀ ਪਾਰਟੀ ਨੇ ਐਸਾ ਹੀ ਫੈਸਲਾ ਲਿਆ ਸੀ ਔਰ ਪਾਰਟੀ ਦੇ ਜਿੰਨੇ ਵੱਡੇ ਚਿਹਰੇ ਸੀ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰ ਦਿੱਤਾ ਸੀ।
ਕੈਪਟਨ ਅਮਰਿੰਦਰ ਸਿੰਘ ਦਾ ਨਾਮ ਉਸ ਵੇਲੇ ਅੰਮ੍ਰਿਤਸਰ ਤੋਂ ਇੱਕਦਮ ਸਾਹਮਣੇ ਆਇਆ। ਕੈਪਟਨ ਅਮਰਿੰਦਰ ਸਿੰਘ ਅੰਮ੍ਰਿਤਸਰ ਤੋਂ ਐਮਪੀ ਦੀ ਚੋਣ ਲੜੇ ਔਰ ਐਮਪੀ ਦੀ ਚੋਣ ਲੜ ਕੇ ਉਹਨਾਂ ਨੇ ਅਰੁਣ ਜੇਟਲੀ ਨੂੰ ਉੱਥੋਂ ਹਰਾ ਦਿੱਤਾ। ਸੋ ਇਹ ਕਾਂਗਰਸ ਅਕਸਰ ਜੇ ਕਿਸੇ ਸੀਟ ਤੇ ਕਨਸੈਂਟਰੇਟ ਕਰਦੀ ਹੈ ਤਾਂ ਉੱਥੋਂ ਆਪਣੀ ਪਾਰਟੀ ਦੇ ਵੱਡੇ ਚਿਹਰੇ ਨੂੰ ਉਤਾਰਦੀ ਹੈ। ਇਹ ਕਾਂਗਰਸ ਦਾ ਪੁਰਾਣਾ ਕਲਚਰ ਹੈ ਜਾਂ ਕਾਂਗਰਸ ਦਾ ਇਹ ਇੱਕ ਮੋਡਸ ਆਪਰੈਂਡੀ ਹੈ, ਇਲੈਕਸ਼ਨਾਂ ਦੇ ਵਿੱਚ ਆਪਣੇ ਉਮੀਦਵਾਰ ਉਤਾਰਨ ਦਾ, ਕੰਮ ਕਰਨ ਦਾ ਇੱਕ ਤਰੀਕਾ ਜਿਸ ਨੂੰ ਕਿਹਾ ਜਾਂਦਾ ਹੈ। ਸੋ ਉਸੇ ਨੂੰ ਲੈ ਕੇ ਰਾਜਾ ਵੜਿੰਗ ਦਾ ਨਾਮ ਚਰਚਾ ਦੇ ਵਿੱਚ ਆਇਆ। ਹਾਲਾਂਕਿ ਰਾਜਾ ਵੜਿੰਗ ਦਾ ਪਰਿਵਾਰ ਬਠਿੰਡਾ ਤੋਂ ਦਾਅਵੇਦਾਰ ਸੀ ਔਰ ਰਾਜਾ ਵੜਿੰਗ ਦੇ ਧਰਮ ਪਤਨੀ ਬੜੀ ਦੇਰ ਤੋਂ ਉਹਨਾਂ ਨੇ ਖੁਦ ਕਿਹਾ ਕਿ ਬਠਿੰਡਾ ਤੋਂ ਉਹ ਕੰਮ ਕਰ ਰਹੇ ਸੀ ਲੋਕ ਸਭਾ ਦੀ ਸੀਟ ਲਈ, ਪਰ ਉਹ ਲੋਕ ਸਭਾ ਦੀ ਸੀਟ ਉੱਥੇ ਜੀਤ ਮਹਿੰਦਰ ਸਿੱਧੂ ਹੋਰਾਂ ਨੂੰ ਦੇ ਦਿੱਤੀ ਗਈ। ਹਾਲਾਂਕਿ ਉਸ ਸੀਟ ਨੂੰ ਲੈ ਕੇ ਇੱਕ ਵੱਖਰੇ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਪਰ ਰਾਜਾ ਵੜਿੰਗ ਦਾ ਨਾਮ ਜਿਹੜਾ ਹੈ ਲੁਧਿਆਣਾ ਤੋਂ ਸਾਹਮਣੇ ਆਉਣਾ ਆਪਣੇ ਆਪ 'ਚ ਬੇਹੱਦ ਅਹਿਮ ਹੈ, ਕਿਉਂਕਿ ਕਾਂਗਰਸ ਛੱਡ ਕੇ ਗਏ ravneet bittu ਨੂੰ ਕਾਂਗਰਸ ਹਾਈ ਕਮਾਨ ਕਿਸੇ ਹਾਲਤ 'ਚ ਜਿੱਤਣ ਨਹੀਂ ਦੇਣਾ ਚਾਹੁੰਦੀ ਔਰ ਇਸੇ ਕਰਕੇ ਉਹਨਾਂ ਵੱਲੋਂ ਵੱਡੇ ਨਾਮ ਤੇ ਵਿਚਾਰਾਂ ਕੀਤੀਆਂ ਗਈਆਂ।